ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਪੂਰੇ ਦੇਸ਼ ਦੁਨੀਆ ਵਿੱਚ ਵਸਦੇ ਭਾਰਤੀਆਂ ਨੂੰ ਬਹੁਤ ਬਹੁਤ ਮੁਬਾਰਕ। ਐਸੀ ਰੂਹ, ਐਸੀ ਸ਼ਖਸੀਅਤ ਜਿਸ ਦਾ ਬਣਾਇਆ ਹੋਇਆ ਸੰਵਿਧਾਨ ਅੱਜ ਪੂਰੇ ਭਾਰਤ ਵਰਸ਼ ਨੂੰ ਚਲਾ ਰਿਹਾ ਹੈ। ਭਾਰਤ ਵਰਸ਼ ਦੇ ਕੱਲੀ ਕੱਲੀ ਚੀਜ਼ ਉਸਨੇ ਸੋਚ ਕੇ ਉਸਨੇ ਬੁਨਿਆਦ ਖੜੀ ਕੀਤੀ। ਚਾਹੇ ਉਹ ਖੁਦ ਇੱਕ ਦਲਿਤ ਸੀ, ਉਹਨਾਂ ਨੇ ਬਚਪਨ ਦੇ ਵਿੱਚੋਂ ਐਸੀ ਗੁਰਬਤ ਦੇ ਵਿੱਚੋਂ ਨਿਕਲ ਕੇ ਆਪਣੀ ਸਿੱਖਿਆ ਪ੍ਰਾਪਤ ਕੀਤੀ, ਜਿਸ ਸਮੇਂ ਦੇ ਵਿੱਚ ਉਹਨਾਂ ਨੂੰ ਕਲਾਸਰੂਮ ਦੇ ਬਾਹਰ ਬਿਠਾਇਆ ਜਾਂਦਾ ਸੀ, ਕਿਉਂ ਕਾਰਨ ਕਿ ਉਹ ਇੱਕ ਦਲਿਤ ਸਮਾਜ ਤੋਂ ਸੀ। ਗੁਰਬਤ ਭਰੀ ਜ਼ਿੰਦਗੀ ਦੇ ਵਿੱਚੋਂ ਪੜ੍ਹ ਕੇ, ਜਿਸ ਟਾਈਮ ਤੇ ਲੋਕ 10ਵੀਂ ਵੀ ਨਹੀਂ ਕਰ ਪਾ ਰਹੇ ਸੀ ਭਾਰਤ ਦੇਸ਼ ਵਿੱਚ, ਉਹਨਾਂ ਕੋਲ ਨੌ ਡਿਗਰੀਆਂ ਸੀ। ਮੈਂ ਇਸ ਮੌਕੇ ਇੱਕ ਐਸੇ ਰਹਿਬਰ ਨੂੰ, ਐਸੀ ਸ਼ਖਸੀਅਤ ਨੂੰ ਸ਼ਤ ਸ਼ਤ ਨਮਨ ਕਰਦਾ, ਜਿਨ੍ਹਾਂ ਦੇ ਦਿੱਤੇ ਹੱਕਾਂ ਦੇ ਕਰਕੇ ਅੱਜ ਮੈਂ ਤੁਹਾਡੇ ਰੂਬਰੂ ਹੋ ਸਕਦਾ। ਅੱਜ ਮੈਂ ਐਸੀ ਸ਼ਖਸੀਅਤ ਨੂੰ ਨਮਨ ਕਰਦਾ ਜਿਸ ਨੇ ਦਲਿਤ ਸਮਾਜ ਨੂੰ, ਬਹੁਜਨ ਸਮਾਜ ਨੂੰ ਇੱਕ ਐਸਾ ਪਲੇਟਫਾਰਮ ਦਿੱਤਾ ਕਿ ਸਰਦਾਰ ਬੂਟਾ ਸਿੰਘ ਵਰਗੇ ਲੋਕ, ਇੱਕ ਇਨਸਾਨ ਦੇਸ਼ ਦੇ ਗ੍ਰਹਿ ਮੰਤਰੀ ਬਣ ਸਕੇ। ਰਾਮਨਾਥ ਕੋਵਿੰਦ ਵਰਗੇ ਦਲਿਤ ਵਰਗ ਤੋਂ ਉੱਠੇ ਹੋਏ ਪਿਛੜੀਆਂ ਜਾਤੀਆਂ ਦੇ ਜਿਹੜੇ ਲੋਕ ਨੇ, ਅੱਜ ਦ੍ਰੋਪਦੀ ਮੁਰਮੂ ਜੀ ਜੋ ਟ੍ਰਾਈਬਲ ਤੋਂ ਕਾਸਟ ਨੂੰ ਬਿਲੋਂਗ ਕਰਦੇ ਨੇ, ਅੱਜ ਦੇਸ਼ ਦੇ ਰਾਸ਼ਟਰਪਤੀ ਨੇ। ਮੈਂ ਇੱਕ ਐਸੀ ਸ਼ਖਸੀਅਤ ਨੂੰ, ਐਸੇ ਮਹਾਨ ਇਨਸਾਨ ਨੂੰ ਅੱਜ ਪੂਰੇ ਫਗਵਾੜੇ ਦਾ, ਪੂਰੇ ਪੰਜਾਬ ਦਾ ਦਲਿਤ ਵਰਗ ਬਹੁਤ ਸ਼ਤ ਸ਼ਤ ਨਮਨ ਕਰਦਾ। ਉਹਨਾਂ ਦੀ ਸੋਚ ਤੇ ਉਹਨਾਂ ਦੇ ਕੀਤੇ ਪਰਉਪਕਾਰਾਂ ਕਰਕੇ ਅੱਜ ਅਸੀਂ ਇੱਥੇ ਖੜੇ ਆ। ਮੈਂ ਅੱਜ ਇਹ ਮੌਕਾ ਲਵਾਂਗਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ, ਜੋ ਮਾੜੇ ਅਨਸਰ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਤੁਸੀਂ ਪਿੱਛੇ ਜੇ ਵੀ ਦੇਖਿਆ ਹੋਣਾ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਗ੍ਰਹਿ ਮੰਤਰੀ ਨੇ ਕਿਹਾ, "ਅੰਬੇਦਕਰ, ਅੰਬੇਦਕਰ, ਅੰਬੇਦਕਰ, ਅੰਬੇਦਕਰ ਦਾ ਨਾਮ ਜੇ ਇੰਨਾ ਲੈਂਦੇ ਹੋ, ਜੇ ਭਗਵਾਨ ਦਾ ਨਾਮ ਲੈ ਲਓ ਤੇ ਉਹ ਭਗਵਾਨ ਮਿਲ ਜਾਵੇ।" ਤਾਂ ਉਹ ਅੱਜ ਜਿਸ ਹੱਕ ਨਾਲ ਇਹ ਓਪੀਨੀਅਨ ਰੱਖ ਪਾ ਰਹੇ ਨੇ, ਜਿਸ ਹੱਕ ਦੇ ਨਾਲ ਅੱਜ ਉਹ ਇੰਨੀ ਗੱਲ ਕਹਿ ਪਾ ਰਹੇ ਨੇ, ਇਹ ਹੱਕ ਉਹਨਾਂ ਦਾ ਹੀ ਦਿੱਤਾ ਹੋਇਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਦਿੱਤਾ ਹੋਇਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਲੋਕਾਂ ਲਈ ਅੱਜ ਕੰਮ ਕੀਤੇ ਆ, ਮੈਂ ਵੱਖ-ਵੱਖ ਅਦਾਰਿਆਂ 'ਚੋਂ ਬਹੁਤ ਜਗ੍ਹਾ ਸ਼ੁਰੂ ਕਰਾਂ, ਸੰਖੇਪ ਦੇ ਨਾਲ ਕਰਨਾ ਤਾਂ ਸ਼ਾਇਦ ਬਹੁਤ ਹੀ ਲੰਮਾ ਸਮਾਂ ਹੋਊਗਾ। ਚਾਹੇ ਔਰਤਾਂ ਨੂੰ ਬਰਾਬਰੀ ਦਾ ਹੱਕ ਦੇਣਾ ਵੋਟਾਂ ਵਾਸਤੇ, ਜਿੱਥੇ ਕਿ ਪੁਰਤਗਾਲ, ਸਵਿਟਜ਼ਰਲੈਂਡ ਤੇ ਯੂਰਪ ਦੀਆਂ ਹੋਰ ਬਹੁਤ ਸਾਰੀਆਂ ਦੇਸ਼ਾਂ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀ, ਭਾਰਤ ਦੇ ਵਿੱਚ ਉਸ ਹੱਕ ਨੂੰ ਦਿਵਾਉਣ ਵਾਲੇ 1950 ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਸੀ। ਮੈਂ ਇਸ ਸ਼ੁਭ ਦਿਹਾੜੇ ਤੇ, ਇਸ ਪਵਿੱਤਰ ਦਿਹਾੜੇ ਤੇ, ਇਸ ਮੁਬਾਰਕ ਦਿਹਾੜੇ ਤੇ ਪੂਰੇ ਭਾਰਤੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ, ਜੈ ਭਾਰਤ, ਜੈ ਭੀਮ।